ਮਾਹਿਲਪੁਰ ਵਿਖੇ ਇੱਕ ਟਿਊਬਵੈੱਲ ਦੇ ਉਦਘਾਟਨ ਸਮੇਂ ਡਿਪਟੀ ਸਪੀਕਰ ਜੈ ਕ੍ਰਿਸ਼ਨ ਸਿੰਘ ਰੌੜੀ ਨੇ ਕਿਹਾ ਕਿ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਕਿਸਾਨਾਂ ਲਈ ਰਾਤ ਦਿਨ ਇੱਕ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਜੋ ਟਿਊਬਵੈੱਲ ਕਾਫੀ ਸਮੇਂ ਤੋਂ ਬੰਦ ਪਏ ਸਨ, ਉਹਨਾਂ ਨੂੰ ਚਾਲੂ ਕਰਕੇ ਸੈਂਕੜੇ ਏਕੜ ਵੀਰਾਨ ਪਈ ਜ਼ਮੀਨ ਨੂੰ ਹਰਿਆ ਭਰਿਆ ਕੀਤਾ ਜਾ ਰਿਹਾ ਹੈ। ਇਸੇ ਤਰ੍ਹਾਂ ਮਾਹਿਲਪੁਰ ਵਿੱਚ ਪੱਤੀ ਮਸ਼ਮੂਲਾ ਪਹੁੰਚੇ ਹਾਂ, ਜਿੱਥੇ 56 ਲੱਖ ਰੁਪਏ ਨਾਲ ਟਿਊਬਵੈੱਲ ਚਾਲੂ ਕਰਕੇ ਜੋ ਜ਼ਮੀਨ ਕਾਫੀ ਸਮੇਂ ਤੋਂ ਵੀਰਾਨ ਪਈ ਸੀ, ਉਸ ਨੂੰ ਹਰਿਆ ਭਰਿਆ ਕੀਤਾ ਜਾ ਰਿਹਾ ਹੈ। PB 07 BULLETEN Mahilpur ਤੋਂ ਸਫਰੀ ਦੀ ਰਿਪੋਰਟ। ਬੋਲੋ ਜੀ, ਬੋਲੋ, ਬੋਲੋ।
ਅੱਜ ਅਸੀਂ ਖੁਸ਼ਕਿਸਮਤ ਆ ਵੀ ਇੱਥੇ ਮਿਨਿਸਟਰ ਸਾਹਿਬ ਆਏ ਆ ਔਰ ਇਸ ਏਰੀਏ ਨੂੰ ਜੋ ਸਾਡੀਆਂ ਰਿਕੁਐਸਟ ਸੀਗੀ ਰਿਗਾਰਡਿੰਗ ਦਾ ਰੂਟ, ਰਸਤਾ ਤੇ ਪਾਰਕ, ਤੇ ਉਹ ਸਾਡਾ ਪੂਰਾ ਕੀਤਾ, ਟਿਊਬਵੈੱਲ ਲਗਾ ਕੇ ਦਿੱਤਾ ਔਰ ਬਹੁਤ ਧੰਨਵਾਦ ਇਹਨਾਂ ਦਾ। ਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਏਰੀਏ ਨੂੰ ਹੋਰ ਇੰਪਰੂਵ ਕਰਾਂਗੇ, ਜ਼ਿਆਦਾ ਐਗਰੀਕਲਚਰ ਪ੍ਰੋਡਕਟਸ ਹੋਣਗੀਆਂ। ਔਰ ਵੰਸ ਅਗੇਨ ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂਜੀ ਸਰ, ਆਪਾਂ ਕੀ ਕਹਿਣਾ ਚਾਹੁੰਦੇ?
ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਰਹਿਨੁਮਾਈ ਹੇਠ ਕਿਸਾਨਾਂ ਦੇ ਲਈ ਜਿਹੜਾ ਆ ਦਿਨ ਪਰ ਰਾਤ ਇੱਕ ਕੰਮ ਕੀਤਾ ਜਾ ਰਿਹਾ ਔਰ ਪਿਛਲੇ ਸਮੇਂ ਦੇ ਵਿੱਚ ਜਿਹੜਾ ਪੰਜਾਬ ਦਾ ਪਾਣੀ ਹਰਿਆਣੇ ਨੂੰ, ਰਾਜਸਥਾਨ ਨੂੰ ਅਜਾਈਂ ਜਾਂਦਾ ਸੀ, ਉਹ ਸਾਰਾ ਹੀ ਪਾਣੀ ਚੈਨਲਾਈਜ਼ ਕਰਕੇ ਜਿਹੜਾ ਆ ਨਹਿਰਾਂ ਦੇ ਨਾਲ ਖੇਤਾਂ ਦੇ ਵਿੱਚ ਵਰਤਿਆ ਜਾ ਰਿਹਾ। ਔਰ ਜਿੱਥੇ ਨਹਿਰਾਂ ਨਹੀਂ ਪੁੱਜ ਸਕਦੀਆਂ, ਉੱਥੇ ਜਿਹੜੇ ਟਿਊਬਵੈੱਲ ਪਿਛਲੇ 10 ਸਾਲ, 15 ਸਾਲ, 20 ਸਾਲ, 30 ਸਾਲ ਤੋਂ ਬੰਦ ਪਏ ਆ, ਉਹ ਟਿਊਬਵੈੱਲ ਚਾਲੂ ਕਰਕੇ ਜਿਹੜੀ ਸੈਂਕੜੇ ਏਕੜ ਜ਼ਮੀਨ ਜਿਹੜੀ ਹੈ ਉਹਨੂੰ ਉਪਜਾਊ ਕੀਤਾ ਜਾ ਰਿਹਾ। ਅੱਜ ਉਹਦੇ ਤਹਿਤ ਜਿਹੜਾ ਆ ਸਾਡੇ ਮਾਹਿਲਪੁਰ ਦੀ ਪੱਤੀ ਜਿਹੜੀ ਚੱਕ ਮਸ਼ਮੁੱਲਾ ਹੈ ਜਿਹੜੀ ਆ, ਉਹਦੇ ਵਿੱਚ ਪਹੁੰਚੇ ਆ ਔਰ ਜਿਹਦੇ 56 ਲੱਖ ਰੁਪਏ ਦੀ ਲਾਗਤ ਦੇ ਨਾਲ ਟਿਊਬਵੈੱਲ ਜਿਹੜਾ ਆ ਉਹ ਲੱਗਾ ਆ ਔਰ ਚੱਲਿਆ ਆ। ਔਰ ਜਿਹੜਾ ਇਲਾਕਾ ਉਜਾੜ ਹੋ ਗਿਆ ਸੀ, ਬੀਆਬਾਨ ਹੋ ਗਿਆ ਸੀ, ਉਹ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਔਰ ਸੰਗਤ ਦੇ ਸਹਿਯੋਗ ਦੇ ਨਾਲ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਅੱਜ ਉਹ ਇਲਾਕਾ ਹਰਿਆ ਭਰਿਆ ਹੋ ਗਿਆ। ਅੱਜ ਇੱਥੇ ਕਿਸਾਨ ਬਹੁਤ ਜ਼ਿਆਦਾ ਖੁਸ਼ ਨੇ ਔਰ ਮੁੱਖ ਮੰਤਰੀ ਸਾਹਿਬ ਦਾ ਸਪੈਸ਼ਲ ਤੌਰ ਤੇ ਗੜ੍ਹਸ਼ੰਕਰ ਏਰੀਏ ਨੂੰ, ਖੇਤਾਂ ਨੂੰ ਜਿਹੜਾ ਬੰਜਰ ਤੋਂ ਮੁੜ ਕੇ ਆਬਾਦ ਬਣਾਉਣ ਲਈ ਬਹੁਤ ਬਹੁਤ ਧੰਨਵਾਦ ਕਰਦੇ ਆ।
ਓਕੇ।
ਚਲੋ, ਚਲੋ, ਤੋਰ ਲਓ ਗੱਡੀ।